ਦਿੱਲੀ ਬਾਰ ਐਸੋਸੀਏਸ਼ਨ ਨੇ ਹੁਣ ਆਪਣੇ ਵਕੀਲਾਂ ਲਈ ਇੱਕ ਬੇਹੱਦ ਵੱਡਾ ਇੱਕ ਬਿਆਨ ਦੇ ਦਿੱਤਾ ਹੈ, ਯਾਨੀ ਕਿ ਹੁਣ ਵਕੀਲਾਂ ਨੂੰ ਵੱਡੇ ਪੱਧਰ ਦੀ ਰਾਹਤ ਦਿੱਤੀ ਗਈ ਹੈ। ਦੱਸ ਦਈਏ ਕਿ ਐਡਵੋਕੇਟ ਐਕਟ ਉੱਨੀ ਸੌ ਛਿਆਨਵੇਂ ਦੇ ਵਿੱਚ ਸੋਧ ਕਰਦੇ ਹੋਏ ਹੁਣ ਇੱਕ ਬੇਹੱਦ ਵੱਡੇ ਪੱਧਰ ਦਾ ਬਿਆਨ ਆ ਗਿਆ ਹੈ। ਸੋਧ ਦੇ ਵਿੱਚ ਦੱਸਿਆ ਗਿਆ ਕਿ ਹੁਣ ਗਰਮੀਆਂ ਦੇ ਵਿੱਚ ਜਿਹੜੇ ਵਕੀਲ ਨੇ ਉਹਨਾਂ ਨੂੰ ਕਾਲਾ ਕੋਟ ਪਾਉਣਾ ਜ਼ਰੂਰੀ ਨਹੀਂ ਹੈ, ਯਾਨੀ ਕਿ ਕਾਲਾ ਕੋਟ ਪਾਉਣ ਦੇ ਵਿੱਚ ਛੋਟ ਦਿੱਤੀ ਗਈ ਹੈ ਗਰਮੀਆਂ ਦੇ ਮੌਸਮ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ। ਤੇ ਦੱਸ ਦਈਏ ਕਿ ਤੀਹ ਸਤੰਬਰ ਤੱਕ ਜੋ ਹੈ ਇਹ ਛੋਟ ਦਿੱਤੀ ਗਈ ਹੈ, ਜਿਸ ਦੇ ਵਿੱਚ ਹੁਣ ਵੱਡੇ ਪੱਧਰ ਦੀ ਰਾਹਤ ਮਿਲ ਚੁੱਕੀ ਹੈ। ਇੱਕ ਨੋਟੀਫਿਕੇਸ਼ਨ ਦੇ ਵਿੱਚ ਹੁਕਮ ਜਾਰੀ ਹੋਏ ਸੀ ਕਿ ਜਿਹੜੇ ਵਕੀਲ ਨੇ ਦਿੱਲੀ ਬਾਰ ਐਸੋਸੀਏਸ਼ਨ ਦੇ ਵਿੱਚ, ਤਾਂ ਹੁਣ ਉਹਨਾਂ ਨੂੰ ਕਾਲੇ ਕੋਟ ਪਾਉਣ ਦੇ ਵਿੱਚ ਛੋਟ ਹੋ ਗਈ ਹੈ। ਦੱਸ ਦਈਏ ਕਿ B C I Bar Council of India ਦੇ ਵੱਲੋਂ ਜੋ ਹੈ ਇਹ ਫੈਸਲੇ ਲਿੱਤੇ ਜਾ ਸਕਦੇ ਨੇ, ਉਹ ਸੁਤੰਤਰ ਨੇ। ਔਰ ਇਸ ਦੇ ਨਾਲ ਹੀ ਹੁਣ ਜਿਹੜੇ ਵਕੀਲ ਨੇ, ਜੇਕਰ ਉਹਨਾਂ ਨੇ ਕੋਰਟ ਦੇ ਵਿੱਚ ਵੀ ਜਾਣਾ ਤਾਂ ਕਿਤੇ ਜਾਣਾ ਵੀ ਹੈ ਜਾਂ ਫਿਰ ਕਿਤੇ ਉਹਨਾਂ ਦੀ ਸੁਣਵਾਈ ਹੈ, ਜਾਂ ਯਾਨੀ ਕਿ ਹੁਣ ਜਿਹੜੇ ਵਕੀਲ ਨੇ ਉਹ ਕਾਲਾ ਕੋਟ ਨਾ ਵੀ ਪਾਣਗੇ ਤਾਂ ਉਹਨਾਂ ਨੂੰ ਬਿਲਕੁਲ ਰੋਕ ਟੋਕ ਨਹੀਂ ਕੀਤੀ ਜਾਵੇਗੀ। ਪਰ ਇਸ ਦੇ ਨਾਲ ਦੱਸਿਆ ਗਿਆ ਹੈ ਕਿ ਉਹਨਾਂ ਨੂੰ ਆਪਣੇ ਬਾਕੀ ਡਰੈਸ ਕੋਡ ਦੀ ਬਿਲਕੁਲ ਵੀ ਜਿਹੜੀ ਆ ਉਲੰਘਣਾ ਨਹੀਂ ਕਰਨੀ ਹੈ, ਯਾਨੀ ਕਿ ਆਪਣੇ ਬਾਕੀ ਡਰੈਸ ਕੋਡ ਨੂੰ ਉਸੇ ਤਰੀਕੇ ਨਾਲ ਬਰਕਰਾਰ ਰੱਖਣਾ ਹੈ, ਪਰ ਸਿਰਫ ਉਹ ਕਾਲਾ ਕੋਟ ਜਿਹੜੀ ਆ ਨਹੀਂ ਪਾ ਸਕਦੇ। ਇਸ ਲਈ ਉਹਨਾਂ ਨੂੰ ਛੋਟ ਮਿਲ ਚੁੱਕੀ ਹੈ, ਕਿਉਂਕਿ ਗਰਮੀਆਂ ਦੇ ਮੌਸਮ ਨੂੰ ਮੁੱਖ ਰੱਖਦੇ ਹੋਏ ਇਹ ਬੇਹੱਦ ਵੱਡਾ ਫੈਸਲਾ ਲਿੱਤਾ ਗਿਆ B C I ਵੱਲੋਂ। ਬਾਰ ਕੌਂਸਲ ਆਫ ਇੰਡੀਆ ਜੋ ਹੈ ਉਸ ਵਿਵਸਥਾ ਦੇ ਉੱਤੇ ਫੈਸਲੇ ਲੈ ਸਕਦਾ ਹੈ, ਉਸ ਨੂੰ ਅਧਿਕਾਰ ਹੈ। ਤੇ ਇਸੇ ਤਰੀਕੇ ਦੇ ਨਾਲ ਹੁਣ ਜਿਹੜੇ ਵਕੀਲ ਨੇ ਉਹ ਆਪਣੇ ਕੋਰਟ ਦੇ ਵਿੱਚ, ਯਾਨੀ ਕਿ ਚੈਂਬਰ 'ਚ ਜਾਂ ਫਿਰ ਕਿਤੇ ਵੀ ਜਾਂਦੇ ਨੇ, ਉਹ ਕਾਲੇ ਕੋਟ ਤੋਂ ਬਿਨਾਂ ਜਾ ਸਕਦੇ ਨੇ, ਉਹ ਸੁਤੰਤਰ ਨੇ। ਪਰ ਉਹਨਾਂ ਦਾ ਜਿਹੜਾ ਬਾਕੀ ਡਰੈਸ ਕੋਡ ਆ ਉਹ ਉਸੇ ਤਰੀਕੇ ਦੇ ਨਾਲ ਹੀ ਲਾਗੂ ਕੀਤਾ ਜਾਵੇਗਾ, ਉਸ ਦੀ ਉਲੰਘਣਾ ਬਿਲਕੁਲ ਨਹੀਂ ਕੀਤੀ ਜਾਵੇਗੀ, ਕਿਉਂਕਿ ਵਕੀਲਾਂ ਦੀ ਪਹਿਚਾਣ ਕਿਤੇ ਨਾ ਕਿਤੇ ਕਾਲੇ ਕੋਟ ਤੋਂ ਹੋ ਜਾਂਦੀ ਹੈ, ਉਹਨਾਂ ਦੇ ਪਹਿਰਾਵੇ ਤੋਂ ਕਿ ਇਹ ਵਕੀਲ ਹੈ। ਪਰ ਹੁਣ ਗਰਮੀਆਂ ਦੇ ਮੌਸਮ ਨੂੰ ਮੁੱਖ ਰੱਖਦੇ ਹੋਏ ਕਾਲਾ ਕੋਟ ਪਾਉਣਾ ਜਿਹੜਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ, ਗਰਮੀ ਲੱਗਦੀ ਹੈ, ਤੇ ਇਸ ਨੂੰ ਹੀ ਦੇਖਦੇ ਹੋਏ B C I ਦੇ ਵੱਲੋਂ ਬੇਹੱਦ ਵੱਡਾ ਇੱਕ ਫੈਸਲਾ ਲਿੱਤਾ ਗਿਆ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਹੁਣ ਕਾਲਾ ਕੋਟ ਪਾਉਣ ਦੇ ਉੱਤੇ ਰੋਕ ਲਗਾ ਦਿੱਤੀ ਹੈ। ਤੁਸੀਂ ਜੇਕਰ ਕਾਲਾ ਕੋਟ ਨਾ ਵੀ ਪਾਉਂਗੇ ਤਾਂ ਤੁਹਾਨੂੰ ਕੋਈ ਵੀ ਰੋਕ ਨਹੀਂ ਸਕਦਾ। ਜੇਕਰ ਤੁਸੀਂ ਆਪਣੇ ਬਾਕੀ ਡਰੈਸ ਕੋਡ ਦੇ ਵਿੱਚ ਉਲੰਘਣਾ ਕਰਦੇ ਹੋ ਤਾਂ ਉਸ ਨੂੰ ਲੈ ਕੇ ਇਤਰਾਜ਼ ਜ਼ਾਹਰ ਕੀਤਾ ਜਾ ਸਕਦਾ ਹੈ, ਪਰ ਸਿਰਫ ਕਾਲੇ ਕੋਟ ਨੂੰ ਲੈ ਕੇ ਹੀ ਵੱਡੇ ਫੈਸਲੇ ਹੋਏ ਨੇ ਕਿ ਗਰਮੀਆਂ ਦੇ ਮੌਸਮ ਨੂੰ ਦੇਖਦੇ ਹੋਏ ਤੀਹ ਸਤੰਬਰ ਤੱਕ ਤੁਸੀਂ ਜੋ ਹੈ ਕਾਲੇ ਕੋਟ ਨਾ ਵੀ ਪਾਉਂਗੇ ਤਾਂ ਤੁਹਾਨੂੰ ਕੋਈ ਵੀ ਰੋਕ ਟੋਕ ਨਹੀਂ ਕੀਤੀ ਜਾਵੇਗੀ। ਇੱਕ ਖਬਰ ਹੈ ਅਹਿਮ, ਇਸ ਨੂੰ ਦੇਖਦੇ ਹੋਏ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਬਣਦਾ ਹੈ, ਖਾਸ ਕਰਕੇ ਖਬਰ ਵਕੀਲਾਂ ਦੇ ਲਈ ਸਾਹਮਣੇ ਆ ਚੁੱਕੀ ਹੈ। ਵਕੀਲ ਜੋ ਨੇ ਉਹ ਧਿਆਨ ਨਾਲ ਸੁਣੋ, ਦਿੱਲੀ ਬਾਰ ਐਸੋਸੀਏਸ਼ਨ ਦੇ ਵੱਲੋਂ ਇੱਕ ਬੇਹੱਦ ਵੱਡਾ ਫੈਸਲਾ ਲਿੱਤਾ ਗਿਆ, ਯਾਨੀ ਕਿ ਹੁਣ ਦਿੱਲੀ ਬਾਰ ਐਸੋਸੀਏਸ਼ਨ ਦੇ ਵਿੱਚ ਹੁਣ ਕਾਲੇ ਕੋਟ ਜਿਹੜੇ ਵਕੀਲ ਨੇ ਉਹ ਨਹੀਂ ਪਾਉਣਗੇ, ਕਿਉਂਕਿ ਗਰਮੀਆਂ ਦੇ ਮੌਸਮ ਨੂੰ ਦੇਖਦੇ ਹੋਏ ਇੱਕ ਬੇਹੱਦ ਵੱਡਾ ਫੈਸਲਾ ਲੈ ਲਿਆ। ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ।